ਇਹ ਮਾਸਟਰ ਇਹ ਮਾਸਟਰਮਾਈਂਡ ਹੈ।
ਇਹਦੇ ਵੱਲੋਂ ਸਾਰੀ ਚਲਾਈ ਜਾ ਰਹੀ।
मेरा आइटम पड़ा है बाबू जी, मेरा सामान पड़ा है उसमें।
फोन बंद करके चालू किया।
बाबू जी, मेरा मोबाइल पड़ा वो गाड़ी के अंदर पड़ा है मोबाइल बाबू जी।
जी, वो चल रहा था, वो आपने फोन कर दिया तो वो सारा काम खराब हो गया, ट्रेन चला गया।
मेरा मोबाइल मोबाइल तो लाएंगे बाबू जी, मोबाइल।
आ ही नहीं रहा।
ਦਿਖਾਈ ਗਈ ਸੀ ਤੇ ਹੁਣ ਇਹਨਾਂ ਨੂੰ ਟੀਮਾਂ, ਪੁਲਿਸ ਦੀਆਂ ਟੀਮਾਂ ਪਹੁੰਚੀਆਂ ਹੋਈਆਂ ਨੇ ਇਸ ਬੱਸ ਦੇ ਵਿੱਚ।
चालू किया।
ਦੇਖੋ ਜੀ, ਆ ਦੇਖੋ ਤਸਵੀਰਾਂ, ਸਰਕਾਰੀ ਪਹੁੰਚੇ ਹੋਏ ਨੇ। ਸਰ, ਤੁਸੀਂ ਸਰ ਆਇਆ ਮੜਾ।
ਕਿੱਥੇ ਕਿੱਥੇ ਹੈ? ਮੈਂ ਉਹ ਉਹ ਮੁੰਡਿਆਂ ਨੇ ਫੜਿਆ। ਸਰ ਜੀ, ਸ਼ੂਟ ਕਰ ਰਹੇ हैं हैं
ਕਿਹੜੀ ਜਗ੍ਹਾ ਤੇ ਕੀਤੀ ਜਾ?
ਕਾਰਵਾਈ ਵੀ ਇਹ ਬੱਚੇ ਛੋਟੇ ਛੋਟੇ ਜਿਹੜੇ ਨਾ ਭੀਖ ਮੰਗਦੇ ਨੇ ਸੜਕ ਤੇ ਤੇ ਲੋਕਾਂ ਨੂੰ ਡਿਸਟਰਬ ਕਰਦੇ ਨੇ, ਸਾਰੀ ਪਬਲਿਕ ਨੂੰ ਡਿਸਟਰਬ ਕਰਦੇ ਨੇ। ਇਹ ਵੀ ਨਹੀਂ ਪਤਾ ਵੀ ਬੱਚੇ ਇਹਨਾਂ ਦੇ ਆ ਕਿ ਕਿਸੇ ਦੇ ਆ।
ਹੂੰ ਹੁਣ ਕਿੱਥੇ ਲੈ ਜਾਇਆ ਜਾ ਰਿਹਾ ਇਹਨਾਂ ਨੂੰ?
ਕੋਈ ਸੀ ਡਬਲਯੂ ਸੀ।
ਅੱਛਾ ਜੀ, ਕੀ ਕਾਰਵਾਈ ਕੀ ਕੀਤੀ ਜਾਏਗੀ ਇਹਨਾਂ ਤੇ?
ਦੇਖਦੇ ਜਾ ਕੇ ਜੋ- ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕਰਦੇ ਤੇ ਬਾਲਾਤਰ ਸੀਨੀਅਰ ਅਫਸਰਾਂ ਨੇ ਲੈ ਆਉਂਦੇ ਆ।
ਇਹਨਾਂ ਦਾ।
ਸਾਰਾ ਕੰਮ ਤੇਰਾ ਹੀ ਹੈ।
ਇਹ ਮਾਸਟਰ ਇਹ ਮਾਸਟਰਮਾਈਂਡ ਹੈ।
ਇਹਦੇ ਵੱਲੋਂ ਸਾਰੀ ਚਲਾਈ ਜਾ ਰਹੀ।
मेरा आइटम पड़ा है बाबू जी, मेरा सामान पड़ा है उसमें।
फोन बंद करके चालू किया।
बाबू जी, मेरा मोबाइल पड़ा वो गाड़ी के अंदर पड़ा है मोबाइल बाबू जी।
जी, वो चल रहा था, वो आपने फोन कर दिया तो वो सारा काम खराब हो गया, ट्रेन चला गया।
मेरा मोबाइल मोबाइल तो लाएंगे बाबू जी, मोबाइल।
आ ही नहीं रहा।
ਦਿਖਾਈ ਗਈ ਸੀ ਤੇ ਹੁਣ ਇਹਨਾਂ ਨੂੰ ਟੀਮਾਂ, ਪੁਲਿਸ ਦੀਆਂ ਟੀਮਾਂ ਪਹੁੰਚੀਆਂ ਹੋਈਆਂ ਨੇ ਇਸ ਬੱਸ ਦੇ ਵਿੱਚ।
चालू किया।
ਕਿਹੜੀ ਜਗ੍ਹਾ ਤੇ ਕੀਤੀ ਜਾ?
ਕਾਰਵਾਈ ਵੀ ਇਹ ਬੱਚੇ ਛੋਟੇ ਛੋਟੇ ਜਿਹੜੇ ਨਾ ਭੀਖ ਮੰਗਦੇ ਨੇ ਸੜਕ ਤੇ ਤੇ ਲੋਕਾਂ ਨੂੰ ਡਿਸਟਰਬ ਕਰਦੇ ਨੇ, ਸਾਰੀ ਪਬਲਿਕ ਨੂੰ ਡਿਸਟਰਬ ਕਰਦੇ ਨੇ। ਇਹ ਵੀ ਨਹੀਂ ਪਤਾ ਵੀ ਬੱਚੇ ਇਹਨਾਂ ਦੇ ਆ ਕਿ ਕਿਸੇ ਦੇ ਆ।
ਹੂੰ ਹੁਣ ਕਿੱਥੇ ਲੈ ਜਾਇਆ ਜਾ ਰਿਹਾ ਇਹਨਾਂ ਨੂੰ?
ਕੋਈ ਸੀ ਡਬਲਯੂ ਸੀ।
ਅੱਛਾ ਜੀ, ਕੀ ਕਾਰਵਾਈ ਕੀ ਕੀਤੀ ਜਾਏਗੀ ਇਹਨਾਂ ਤੇ?
ਦੇਖਦੇ ਜਾ ਕੇ ਜੋ- ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕਰਦੇ ਤੇ ਬਾਲਾਤਰ ਸੀਨੀਅਰ ਅਫਸਰਾਂ ਨੇ ਲੈ ਆਉਂਦੇ ਆ।